ਮੇਰਾ ਨਾਮ ਡਾਕਟਰ ਜੀਵਨਜੋਤ ਹੈ ਔਰ ਨਿਰਵੈਰ ਚੈਰੀਟੇਬਲ ਫਾਊਂਡੇਸ਼ਨ ਅਸੀਂ ਪਿਛਲੇ ਤਿੰਨ ਸਾਲਾਂ ਤੋਂ ਇਹਦੇ ਤਹਿਤ ਕੰਮ ਕਰ ਰਹੇ ਹਾਂ। ਔਰ ਇਸ ਫਾਊਂਡੇਸ਼ਨ, ਇਸ ਸੰਸਥਾ ਨੂੰ ਚਲਾਉਣ ਦਾ ਜਿਹੜਾ ਸਭ ਤੋਂ ਸਾਡਾ ਮੁੱਖ ਟੀਚਾ ਸੀਗਾ, ਉਹ ਸਮਾਜ ਦੇ ਵਿੱਚ ਧੀਆਂ ਤੇ ਰੁੱਖਾਂ ਦੀ ਮਹੱਤਤਾ ਨੂੰ ਅ, ਸੁਨੇਹਾ ਪਹੁੰਚਾਉਣ ਦਾ ਸੀਗਾ। ਅਸੀਂ ਆਪਣੀ ਆਰਗੇਨਾਈਜੇਸ਼ਨ ਵਿੱਚ ਜੋ ਸਭ ਤੋਂ ਪਹਿਲਾ ਸਕਸੈਸਫੁਲ ਫੰਕਸ਼ਨ ਪ੍ਰੋਗਰਾਮ ਕੀਤਾ, ਉਹ that is ਇੱਕ ਤੋਂ ਇੱਕ ਧੀ, ਇੱਕ ਰੁੱਖ ਇੱਕ ਧੀ, ਔਰ ਉਹ ਬਹੁਤ ਸੋਹਣੀ ਡਰਾਈਵ ਰਹੀ ਔਰ ਲੋਕਾਂ ਦਾ ਨੂੰ ਬਹੁਤ ਸੋਹਣਾ ਸੁਨੇਹਾ ਦੇਣ ਦੇ ਵਿੱਚ ਅਸੀਂ ਅ, ਇਸ ਇਲਾਕੇ ਦੇ ਵਿੱਚ ਕਾਮਯਾਬ ਰਹੇ। ਔਰ ਫਰਦਰ ਅਸੀਂ ਆਪਦੇ ਅ, ਇਸ ਆਰਗੇਨਾਈਜੇਸ਼ਨ ਦੇ ਵਿੱਚ ਅ, ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਵੇਅਰਨੈਸ ਕੈਂਪਸ ਲਗਾਉਂਦੇ ਹਾਂ, ਮੈਡੀਕਲ ਕੈਂਪਸ ਲਗਾਉਂਦੇ ਹਾਂ ਔਰ ਅ, ਉਹਨਾਂ ਦੀ ਅ, ਹੌਸਲਾ ਵਧਾਉਣ ਦੇ ਲਈ ਅੱਜ ਅਸੀਂ ਅ, ਧੀਆਂ ਦੀ ਲੋਹੜੀ ਭੁੱਚੋ ਮੰਡੀ ਵਿਖੇ ਮਨਾਈ ਹੈ ਔਰ ਮੰਡੀ ਦਾ ਬਹੁਤ ਹੀ ਸਹਿਯੋਗ ਸਾਨੂੰ ਦੇਖਣ ਨੂੰ ਮਿਲਿਆ ਹੈ ਔਰ ਅੱਛਾ ਲੱਗ ਰਿਹਾ ਹੈ ਕਿ ਅੱਜ ਇਹ ਸਕਸੈਸਫੁਲ ਫੰਕਸ਼ਨ ਅਸੀਂ ਇੱਥੇ ਕੀਤਾ ਹੈਗਾ। ਅਮ, ਅੱਜ ਅਸੀਂ ਇੱਥੇ ਅ, ਲਗਭਗ ਸੌ ਜਾਂ ਇੱਕ ਸੌ ਦਸ ਦੇ ਦਰਮਿਆਨ ਬੱਚਿਆਂ ਨੂੰ ਸਨਮਾਨ ਕੀਤਾ ਹੈਗਾ ਔਰ ਸਾਡਾ ਇਹ ਸਕੂਲ ਹੈਗਾ ਜਿਨ੍ਹਾਂ ਨੇ ਇਸ ਥਾਟ ਦੇ ਵਿੱਚ ਸਾਡਾ ਪੂਰਾ ਸਾਥ ਦਿੱਤਾ, N S memorial senior secondary school Bhucho Mandi. ਇੱਥੋਂ ਦੇ ਐਮਡੀ ਅੰਗਰੇਜ਼ ਸਿੰਘ ਜੀ ਗਿੱਲ ਔਰ ਪ੍ਰਿੰਸੀਪਲ ਕੁਲਦੀਪ ਕੌਰ ਜੀ ਨੇ ਸਾਡੀ ਇਸ ਫੰਕਸ਼ਨ ਦੇ ਵਿੱਚ ਫੁੱਲ ਫੁੱਲੀ ਹੋਲ ਹਾਰਟਡਲੀ ਪਾਰਟਿਸਿਪੇਸ਼ਨ ਦਿਖਾਈ ਹੈ। ਮੈਸੇਜ ਵੈਸੇ ਤਾਂ ਨਾਮ ਤੋਂ ਹੀ ਬੜਾ ਕਲੀਅਰ ਹੈ ਕਿ ਧੀਆਂ ਦੀ ਲੋਹੜੀ ਮੀਨਸ ਜਿਹੜਾ ਆਪਣਾ ਇਕੁਐਲਿਟੀ ਹੈ। ਇਕੁਐਲਿਟੀ ਪਹਿਲਾਂ ਸਮਾਜ ਦੇ ਵਿੱਚ ਜਿਵੇਂ ਆਪਾਂ ਦੇਖਦੇ ਆ ਰਹੇ ਹਾਂ ਕਿ ਲੋਹੜੀ ਸਿਰਫ ਮੁੰਡਿਆਂ ਦੀ ਮਨਾਈ ਗਈ ਹੈ ਹੁਣ ਤੱਕ, ਬਟ ਸਮਾਂ ਬਦਲ ਰਿਹਾ ਹੈ ਔਰ ਸਮੇਂ ਦੇ ਨਾਲ ਆਪਾਂ ਨੂੰ ਵੀ ਬਦਲਣਾ ਚਾਹੀਦਾ ਹੈ ਔਰ ਸਮ ਬਦਲ ਵੀ ਰਹੇ ਹਾਂ, ਬਟ ਹੋਰ ਵੀ ਇਸ ਚੀਜ਼ ਨੂੰ ਅ, ਆਪਾਂ ਨੂੰ ਸਪਰੈਡ ਕਰਨਾ ਚਾਹੀਦਾ ਹੈਗਾ ਕਿ ਜਿੱਥੇ ਸਮਾਜ ਦੇ ਵਿੱਚ ਮੁੰਡਿਆਂ ਦੀ ਜ਼ਰੂਰਤ ਹੈ, ਉੱਥੇ ਧੀਆਂ ਵੀ ਕਿਸੇ ਖੇਤਰ ਦੇ ਵਿੱਚ ਘੱਟ ਨਹੀਂ ਹੈ, ਸ ਬਲਕਿ ਸਾਨੂੰ ਉਹਨਾਂ ਦਾ ਹੌਸਲਾ ਵਧਾਉਣਾ ਚਾਹੀਦਾ ਹੈ ਤਾਂ ਜੋ ਜਿਹੜੀ ਸਮਾਜਿਕ ਪਰੇਸ਼ਾਨੀਆਂ ਨਾਲ ਉਹ ਕਿਸੇ ਕਾਰਨ ਉਹ ਪਿੱਛੇ, ਆਪਾਂ ਸਮਾਜਿਕ ਸਮਾਜ ਦੇ ਵਿੱਚ ਇੰਨੀਆਂ ਬੁਰਾਈਆਂ ਜਾਂ ਪਰੇਸ਼ਾਨੀਆਂ, ਉਹਨਾਂ ਕਰਕੇ ਆਪਣੀਆਂ ਧੀਆਂ ਨੂੰ ਕਈ ਵਾਰ ਕਿਸੇ ਨਾ ਕਿਸੇ ਗੱਲ ਤੋਂ ਰੋਕ ਲੈਂਦੇ ਹੈਗੇ ਆ। ਮੈਨੂੰ ਲੱਗਦਾ ਹੈ ਕਿ ਆਪਣਾ ਨਿੱਜੀ ਤੌਰ ਤੇ ਹਰ ਇੱਕ ਪਰਿਵਾਰ ਦਾ ਇਹ ਮੇਨ ਉਹ ਬਣਦਾ ਹੈਗਾ ਹੈ ਕਿ ਅਸੀਂ ਆਪਣੀਆਂ ਬੱਚੀਆਂ ਨੂੰ ਸਮਾਜ ਦੇ ਵਿੱਚ ਇਕੁਐਲਿਟੀ ਦਿਵਾਉਣ ਦੇ ਲਈ ਉਹਨਾਂ ਦਾ ਹੌਸਲਾ ਹਮੇਸ਼ਾ ਵਧਾਈਏ ਔਰ ਉਹਨਾਂ ਨੂੰ ਹਰ ਖੇਤਰ ਵਿੱਚ ਕੰਮ ਕਰਨ ਦੀ ਇਜਾਜ਼ਤ ਦੇਈਏ।
ਅ, ਨਿਰਵੈਰ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਔਰ ਉਹਨਾਂ ਦੀ ਸਮੁੱਚੀ ਟੀਮ ਤੇ ਉਚੇਚਾ ਜਿਹੜਾ ਸਹਿਯੋਗ ਮਿਲਿਆ N S N S Memorial School Senior Secondary School ਦੇ ਮੈਨੇਜਮੈਂਟ ਅੰਗਰੇਜ਼ ਸਿੰਘ ਔਰ ਬੀਬੀ ਕੁਲਦੀਪ ਕੌਰ ਪ੍ਰਿੰਸੀਪਲ ਸਾਹਿਬਾਂ ਔਰ ਉਹਨਾਂ ਦੇ ਸਮੁੱਚੇ ਸਟਾਫ ਵੱਲੋਂ, ਸਮੁੱਚੇ ਮੰਡੀ ਵਾਲਿਆਂ ਵੱਲੋਂ, ਇਲਾਕੇ ਦੇ ਸਾਰੇ ਸਮਾਜ ਸੇਵੀਆਂ ਵੱਲੋਂ ਅੱਜ ਧੀਆਂ ਦੀ ਲੋਹੜੀ ਮਨਾਉਣ ਦੇ ਵਿੱਚ ਜੋ ਉਹਨਾਂ ਨੇ ਆਪਣੇ ਵੱਲੋਂ ਸਹਿਯੋਗ ਕੀਤਾ, ਉਹਦੇ ਨਾਲ ਅੱਜ ਦਾ ਜਿਹੜਾ ਇਹ ਸਮਾਗਮ ਹੈ, ਇਤਿਹਾਸਕ ਹੋ ਨਿਬੜਿਆ। ਮੈਂ ਸਾਰੇ ਪ੍ਰਬੰਧਕਾਂ ਨੂੰ ਔਰ ਅ, ਸਾਡੀ ਜਿਹੜੀ ਨਿਰਵੈਰ ਫਾਊਂਡੇਸ਼ਨ ਅ, ਦੀ ਸਮੁੱਚੀ ਟੀਮ ਹੈ, ਉਹਨਾਂ ਦੇ ਇਸ ਐਫਰਟਸ ਦੇ ਲਈ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਔਰ ਦੇਖਣ ਵਾਲੀ ਗੱਲ ਇਹ ਹੈ ਕਿ ਲੋਹੜੀ ਦਾ ਤਿਉਹਾਰ ਇੱਕ ਇਕੱਲਾ ਅੱਗ ਸੇਕਣ ਤੱਕ ਨਹੀਂ, ਇਹਦੀ ਜੇ ਮਹੱਤਤਾ ਨੂੰ ਦੇਖਿਆ ਜਾਵੇ ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਬਜੈਕਟ ਹੈ। ਜਿਵੇਂ ਸਮਾਜ ਦੇ ਵਿੱਚ ਕੁਦਰਤ ਨੇ ਰੁੱਤਾਂ ਬਦਲੀਆਂ, ਦਿਨ ਰਾਤ ਬਦਲਿਆ, ਦੁਪਹਿਰ ਸ਼ਾਮ ਬਦਲੀ ਹੈ, ਉਹ ਇੱਕ ਤਰ੍ਹਾਂ ਸਮਾਜ ਨੂੰ ਇੱਕ ਨਵਾਂ ਸੁਨੇਹਾ ਲੈ ਕੇ ਆਉਂਦੇ ਆ, ਸੁਨਾ ਨਵਾਂ ਤਬਦੀਲੀ ਦਾ ਰਾਹ ਟਾਰਚ ਲੈ ਕੇ ਆਉਂਦੇ ਆ, ਦਿਖਾਉਂਦੇ ਆ ਕਿ ਹੁਣ ਆਉਣ ਵਾਲਾ ਸਮਾਂ ਇਸ ਕੰਮ ਦੇ ਲਈ ਤੁਹਾਡੇ ਲਈ ਸਹਿਯੋਗੀ ਹੈ, ਤੁਹਾਨੂੰ ਆਹ ਕੰਮ ਅਪਣਾਉਣਾ ਚਾਹੀਦਾ। ਇਸੇ ਤਰ੍ਹਾਂ ਅੱਜ ਦਾ ਲੋਹੜੀ ਦਾ ਤਿਉਹਾਰ ਹੈ, ਸਮਾਜਿਕ ਕ੍ਰਾਂਤੀ ਤਾਂ ਹੈ ਹੀ ਹੈ, ਕਿਉਂਕਿ ਗਰਮੀ ਤੋਂ ਸਰਦੀ ਔਰ ਸਰਦੀ ਹੁਣ ਜਾ ਰਹੀ ਹੈ, ਇਹ ਸੰਕੇਤ ਹੈ ਲੋਹੜੀ। ਆਉਣ ਵਾਲਾ ਸਮਾਂ ਸਾਡਾ ਬਸੰਤ ਰੁੱਤ ਦਾ ਆ ਰਿਹਾ, ਤਾਂ ਸਾਨੂੰ ਉਹਦੇ ਅਨੁਸਾਰ ਆਪਣੇ ਆਪ ਢਾਲਣ ਦੇ ਲਈ ਇੱਕ ਸੁਨੇਹਾ ਦਿੰਦਾ, ਸਾਡੇ ਲਈ ਇੱਕ ਲੈਸਨ ਹੈ ਕਿ ਆਪਣੇ ਆਪ ਨੂੰ ਅਸੀਂ ਉਸ ਕੰਮ ਦੇ ਲਈ ਤਿਆਰ ਕਰੀਏ। ਜਾਂ ਸਾਰੀਆਂ ਸਾਡੇ ਇਸ ਇਲਾਕੇ ਦੀਆਂ ਨਵਜੰਮੀਆਂ ਬੱਚੀਆਂ, ਜਿਨ੍ਹਾਂ ਨੂੰ ਅੱਜ ਇਸ ਆਰਗੇਨਾਈਜੇਸ਼ਨ ਵੱਲੋਂ ਸਨਮਾਨਿਤ ਕੀਤਾ ਗਿਆ, ਉਹਨਾਂ ਦੀ ਚੰਗੇ ਭਵਿੱਖ ਲਈ, ਚੰਗੀ ਸਿਹਤ ਲਈ, ਉਹਨਾਂ ਦੇ ਚੰਗੇ ਸਫਲ ਜੀਵਨ ਦੇ ਲਈ ਮੈਂ ਕਾਮਨਾ ਕਰਦਾ ਔਰ ਆਪਣੇ ਵੱਲੋਂ, ਆਪਣੇ ਸਮੁੱਚੇ ਭੱਟੀ ਪਰਿਵਾਰ ਵੱਲੋਂ ਉਹਨਾਂ ਨੂੰ ਇਸ ਦਿਨ ਤੇ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਅਜਿਹੇ ਕ੍ਰਾਂਤੀਕਾਰੀ ਪ੍ਰੋਗਰਾਮ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਸਮਾਜ ਦੀਆਂ ਬਾਕੀ ਜਥੇਬੰਦੀਆਂ ਨੂੰ ਵੀ ਆਪਣੇ ਉੱਪਰ ਮੋਢਿਆਂ ਤੇ ਲੈ ਕੇ ਸਮਾਜਿਕ ਕ੍ਰਾਂਤੀ ਦੇ ਲਈ, ਇੱਕ ਚੰਗੇ ਇਨਸਾਨ ਬਣਾਉਣ ਦੇ ਲਈ ਜਿਹੜਾ ਇੱਕ ਸੁਨੇਹਾ ਹੈ, ਉਹਦੇ ਲਈ ਸਾਨੂੰ ਐਫਰਟਸ ਕਰਨੇ ਚਾਹੀਦੇ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਅੱਜ ਦੇ ਇਸ ਸਮਾਗਮ ਤੇ ਸਮੁੱਚੇ ਆਰਗੇਨਾਈਜ਼ਰਸ ਨੂੰ ਮੁਬਾਰਕਬਾਦ ਦਿੰਦਾ ਔਰ ਉਹਨਾਂ ਤੋਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਹੋਰ ਸਮਾਗਮ ਉਹ ਕਰਦੇ ਰਹਿਣਗੇ। ਧੰਨਵਾਦ।